ਇਹਦੇ ਦੰਦੇ ਭੁਰੇ।
ਅੱਜ ਅਸੀਂ ਦੂਸਰੀ ਮਸ਼ੀਨ ਦਾ ਹਿੱਸਾ ਰਿਪੇਅਰ ਕੀਤਾ ਸਾਰਾ ਈ ਖੋਲ੍ਹ ਕੇ। ਕੀ ਕੀ ਸਮਾਨ ਪਿਆ ਇਹਦਾ?
ਇਹਦਾ ਕਰਾਊਨ ਜਿਹਾ ਪਿਆ।
ਇੱਕ ਇਹਦਾ ਕਰਾਊਨ ਟੁੱਟਾ ਸੀ।
ਦੰਦੇ ਭੁਰੇ ਤੇ ਉਹ।
ਹਾਂ, ਆਹ ਵੱਡਾ ਕਰਾਊਨ ਵੀ ਭੁਰਿਆ ਹੈ ਨਾ, ਛੋਟਾ ਵੀ। ਇਹ ਸਮਾਨ ਮਲੋਟ ਤੋਂ ਮੰਗਵਾ ਲਈਦਾ ਵਾ।
ਸਪੇਅਰ ਪਿਆ ਇਹ।
ਆਪਾਂ ਤੇ ਸਪੇਅਰ ਮੰਗਾਇਆ ਸੀ। ਚੱਲ ਆਪਣੇ ਕੋਲ ਦੋ ਹਿੱਸੇ ਨਾ, ਤਾਂ ਕਰਕੇ ਸਪੇਅਰ ਸਮਾਨ ਰੱਖਣਾ ਈ ਪੈਂਦਾ।
ਸਮਾਨ ਸਾਰਾ ਈ ਹੈਗਾ।
ਇਹਦੀ ਅਸੀਂ ਹੁਣ ਅੱਜ ਥੋੜ੍ਹਾ ਲੇਟ ਹੋ ਗਏ, ਤੁਹਾਨੂੰ ਹਿੱਸੇ ਦੀ ਪ੍ਰੋਪਰ ਵੀਡੀਓ ਬਣਾ ਕੇ ਪਾਉਣੀ ਸੀ ਵੀ ਜੇ ਕੋਈ ਅਣਜਾਣ ਬੰਦਾ ਕਿਤੇ ਫਸ ਜੇ ਤੇ ਉਹ ਖੋਲ੍ਹ ਕੇ ਆਪਣੇ ਆਪ ਇਹਨੂੰ ਸਹੀ ਕਰ ਲੇ, ਕਿ ਮਿਸਤਰੀ ਕੋਲ ਜਾਣ ਦੀ ਲੋੜ ਨਹੀਂ। ਇਹਦੇ ਕੋਈ ਖਾਸ ਐਡਾ ਕੰਮ ਨਹੀਂ ਹੁੰਦਾ। ਨਹੀਂ, ਨਹੀਂ।
ਬੋਕੀ ਲਿਆਵਾਂ ਨਹੀਂ ਤੇ।
ਹੁਣ ਜਿਹੜਾ ਆਹ ਨਟ ਖੋਲ੍ਹ ਕੇ ਇਹਦੇ ਨਾਲ ਆਪਣੇ ਕ੍ਰੋਸਾਂ ਨੂੰ ਗਰੀਸ ਵੱਜ ਜਾਂਦੀ ਆ, ਤੇ ਜਿਹੜੇ ਆਹ ਨਟ ਖੋਲ੍ਹ ਕੇ ਆਪਣੇ ਸਾਰੇ, ਹੱਥ ਪਰੇ ਕਰੀਂ, ਇਹ ਸਾਰੇ ਨਟ ਖੋਲ੍ਹ ਕੇ ਇਹ ਬਾਹਰ ਨਿਕਲ ਆਉਂਦਾ ਕ੍ਰੋਸ ਇਹਦੇ ਵਿੱਚ ਜਿਹੜਾ ਚੱਲਦਾ ਵਾ। ਤੇ ਆਹ ਨਾਲ ਹੱਬ ਵਾ, ਹੱਬ ਦੇ ਵਿੱਚ ਬੈਰਿੰਗ, ਹੱਬ ਬਾਅਦ ਉੱਤੇ ਚੜ੍ਹ ਜਾਂਦੀ, ਇਹਦੇ ਨਾਲ ਇਹਨੂੰ ਚਿਕਨਟ ਪਾ ਕੇ ਹੱਬ ਵਾਲੀ ਬੈਰਿੰਗ ਟਾਈਟ ਹੋ
ਬਸ ਕਹਿੰਦੇ ਸੈੱਟ ਆ, ਇੱਥੇ ਸੈੱਟ ਆ ਬਸ
ਤੇ ਇੱਥੋਂ ਹੁਣ ਜਿਹੜੇ ਆਹ ਦੋ ਆ, ਆਹ ਤੁਹਾਨੂੰ ਪਤਾ ਈ ਆ, ਆਹ ਦੋ ਨਟ ਖੋਲ੍ਹ ਕੇ ਇਹਨੂੰ ਬਾਹਰ ਕੱਢ ਲਈਦਾ ਤੇ ਇਹਦੀ ਗੇਅਰ ਦੀ ਸੈਟਿੰਗ ਇਹਦੇ ਵਿੱਚੋਂ, ਜਿੱਦਾਂ ਹੁਣ ਆਹ ਮੁੰਡਾ ਕੱਸਣ ਡਿਆ, ਇਹਦੇ ਨਾਲ ਹੋ ਜਾਂਦੀ। ਇਹਦੇ ਵਿੱਚ ਸਟਾਰ ਹੁੰਦੇ ਆ, ਉਹ ਜਦੋਂ ਆਪਾਂ ਬਾਹਰ ਕੱਢਿਆ ਨਟ ਖੋਲ੍ਹ ਕੇ, ਤੁਹਾਨੂੰ ਪਤਾ ਸਟਾਰ ਸਿਰੇ ਆ, ਉਹ ਵੀ ਬਾਹਰ ਆ ਜਾਣੀ। ਇੱਥੋਂ ਆਹ ਖੋਲ੍ਹ ਕੇ ਚਿਕਨਟ, ਪਹਿਲਾਂ ਹੱਬ ਬਾਹਰ ਕੱਢ ਲੈਣੀ, ਫਿਰ ਇੱਥੋਂ ਖੋਲ੍ਹ ਕੇ ਇਹਨੂੰ ਬਾਹਰ ਕੱਢ ਲੈਣਾ। ਇਹਦਾ ਕੋਈ ਬਾਹਲਾ ਥਿਊਰੀ ਵਾਲਾ ਕੰਮ ਨਹੀਂ ਹੈਗਾ।
ਜੇ ਕੰਮ ਵਿਹਰੇ ਤੇ ਸਾਨੂੰ ਦੱਸ।
ਕੰਮ ਵਿਹਰੇ, ਆਪਣਾ ਬਾਇਓ ਦੇ ਵਿੱਚ ਨੰਬਰ ਹੈਗਾ ਵਾ, ਉੱਤੇ ਸੰਪਰਕ ਕਰ ਲਿਓ ਤੇ ਪੁੱਛ ਕੇ ਦੱਸ ਦਾਂਗੇ ਕਿੱਥੋਂ ਸਮਾਨ ਮਿਲਦਾ, ਕੀ ਮਿਲਦਾ, ਸਾਰਾ ਕੁਝ ਦੱਸਾਂਗੇ। ਇਹਦਾ ਆਹ ਪੁਰਜ਼ਾ ਹੋਇਆ ਏ ਨਾ ਖਰਾਬ।
ਦੰਦੇ ਭੁਰੇ।
ਦੰਦੇ ਭੁਰੇ।
ਸੈੱਟ ਆ।
ਇਹ ਵੀ ਪੈ ਗਿਆ। ਸੀਲਾਂ ਸੂਲਾਂ ਪਾ ਲਈਆਂ ਇਹਦੀਆਂ?
ਸੀਲਾਂ ਨਹੀਂ, ਉਸ ਤਰ੍ਹਾਂ ਹੀ ਚਲਾ ਦਿੰਦੇ ਆ।
ਸੀਲ ਹੈਗੀ ਇਹਦੀ ਵਿੱਚ ਯਾਰ।
ਨਹੀਂ, ਨਹੀਂ। ਤੇ ਇਹ ਨਾਲੇ ਬਾਹਰ ਈ ਆ, ਜੇ ਬਾਈ ਚਾਂਸ ਉਸ ਤਰ੍ਹਾਂ ਹੀ ਸੱਠਾਂ ਨੂੰ ਤੇ ਫੇਰ ਤੇ ਲੀਕਣੀ ਲੀਕਣੀ। ਇਹ ਰਹਿਣਾ ਤਾਂ ਈ।
ਇਹ ਉਦੋਂ ਲੀਕਣਾ ਜਦੋਂ ਫਿਰ ਜ਼ਿਆਦੀ ਆਪਣੀ ਨਾ ਰੋਡ ਰਾਡ ਤੇ ਭਜਾਈ ਮਸ਼ੀਨ।
ਬਸ ਉਦੋਂ।
ਉਦੋਂ ਕੱਢੂਗੀ ਫਿਰ। ਬਾਕੀ ਤੇਲ ਤੂਲ ਗਿੰਦਿਆ ਵੇਖੀ ਜਾਵੇ ਇਹਨੂੰ।
ਬਸ ਕੁਛ ਨਹੀਂ ਹੁੰਦਾ।
ਇਹ ਹਿੱਸਾ ਨਹੀਂ ਮਰਦਾ।
ਨਵਾਂ ਬਣ ਗਿਆ ਸਮਾਨ ਸਾਰਾ ਨਵਾਂ ਪੈ ਗਿਆ।
ਆਇਓ ਪਾਈਏ ਆਪਾਂ।
ਹੁਣ ਪਿੱਪਲਾ ਇਹਦੇ ਨਾਲ।